ਸੋ ਕਲਾਸ ਟਵੈਲਥ ਤੇਈ ਚੌਵੀ ਹੋਮ ਸਾਇੰਸ ਦਾ ਪੇਪਰ, ਆਪਣੇ ਇੱਥੇ ਰੋਲ ਨੰਬਰ ਲਿਖਣਾ, ਕੁੱਲ ਅੰਕ ਸੱਤਰ ਨੇ ਤੇ ਸਮਾਂ ਆਪਣੇ ਕੋਲ ਤਿੰਨ ਘੰਟੇ ਆ। ਸੋ ਇਹ ਕੁਐਸਚਨ ਪੇਪਰ ਹੈ ਜੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਸੋ ਇਹ ਵੀਡੀਓ ਮਿਸ ਬਿਲਕੁਲ ਵੀ ਨਹੀਂ ਕਰਨਾ। ਸੋ ਜਿਵੇਂ ਇੱਥੇ ਸਭ ਤੋਂ ਪਹਿਲਾਂ ਪ੍ਰਸ਼ਨ ਪਹਿਲਾ ਆਊਗਾ, ਜਿਸ ਵਿੱਚੋਂ ਆਪਾਂ ਨੂੰ ਤੀਹ ਨੰਬਰ ਮਿਲਣਗੇ, ਤੀਹ ਅੰਕ ਨੇ। ਜਿਵੇਂ ਪਹਿਲਾ ਵਸਤੂਨਿਸ਼ਠ ਪ੍ਰਸ਼ਨ ਨੇ ਕਿ ਸਾਰੇ ਪ੍ਰਸ਼ਨ ਜ਼ਰੂਰੀ ਹਨ। ਸੋ ਤੀਹ ਨੰਬਰ ਇਹ 'ਤੇ ਪੱਕੇ ਨੇਗੇ, ਤੁਸੀਂ ਇਹ ਜ਼ਰੂਰ ਚੰਗੀ ਤਰ੍ਹਾਂ ਹੁਣ ਪੜ੍ਹ ਲੈਣਾ। ਅਤੇ ਕੱਲ੍ਹ ਦਾ ਪੇਪਰ ਆਪਾਂ ਦੇਖਦੇ ਹਾਂ। ਬਾਕੀ ਰੱਖਿਅਕ ਭੋਜਨ ਕਿਹੜੇ ਹਨ? ਦਾਲਾਂ ਅਤੇ ਫਲੀਆਂ, ਅਨਾਜ, ਘਿਓ ਅਤੇ ਤੇਲ ਜਾਂ ਫਲ ਅਤੇ ਸਬਜ਼ੀਆਂ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਫਲ ਅਤੇ ਸਬਜ਼ੀਆਂ, ਰੱਖਿਅਕ ਭੋਜਨ ਪੁੱਛਿਆ ਗਿਆ। ਸੋ ਇਹ ਧਿਆਨ ਰੱਖਣਾ। ਅਤੇ ਨੈਕਸਟ ਹੈਗਾ ਸੈਕਿੰਡ, ਕਿਸ ਦੀ ਕਮੀ ਕਾਰਨ ਪਰਨੀਸ਼ੀਅਮ ਐਨੀਮੀਆ ਐਨੀਮੀਆ ਹੋ ਜਾਂਦਾ ਹੈ? ਲੋਹਾ, ਫੋਲਿਕ ਅਮਲ, ਵਿਟਾਮਿਨ ਬੀ ਟਵੈਲਵ ਜਾਂ ਤਾਂਬਾ। ਸੋ ਇਸ ਦਾ ਆਨਸਰ ਹੈ ਜੋ ਹੈ ਵਿਟਾਮਿਨ ਬੀ ਟਵੈਲਵ। ਸੋ ਇਹ ਇਸ ਦਾ ਰਾਈਟ ਆਨਸਰ ਹੈ। ਅਤੇ ਨੈਕਸਟ ਹੈ ਥਰਡ ਕੁਐਸਚਨ, ਸੰਤੁਲਿਤ ਭੋਜਨ ਵਿੱਚ ਪ੍ਰੋਟੀਨ ਦੁਆਰਾ ਪ੍ਰਦਾਨ ਕੀਤੀ ਊਰਜਾ ਕਿੰਨੀ ਹੋਣੀ ਚਾਹੀਦੀ ਹੈ? ਸੱਠ ਤੋਂ ਸੱਤਰ ਪਰਸੈਂਟ ਜਾਂ ਪੰਦਰਾਂ ਤੋਂ ਵੀਹ ਪਰਸੈਂਟ ਜਾਂ ਵੀਹ ਤੋਂ ਤੀਹ ਪਰਸੈਂਟ ਜਾਂ ਪੰਜ ਤੋਂ ਦਸ ਪਰਸੈਂਟ। ਸੋ ਸੰਤੁਲਿਤ ਭੋਜਨ 'ਚ ਪੁੱਛਿਆ ਗਾ ਪ੍ਰੋਟੀਨ ਦੁਆਰਾ ਪ੍ਰਦਾਨ ਕੀਤੀ ਊਰਜਾ ਕਿੰਨੀ ਹੋਣੀ ਚਾਹੀਦੀ ਹੈ? ਸੱਠ ਤੋਂ ਸੱਤਰ ਪਰਸੈਂਟ। ਸੋ ਆਨਸਰ ਤੁਸੀਂ ਧਿਆਨ ਨਾਲ ਦੇਖਣਾ। ਜਿਵੇਂ ਐਂਜ਼ਾਈਮ ਕਿਸ ਵਿਧੀ ਨਾਲ ਅਕਿਰਿਆਸ਼ੀਲ ਕੀਤੇ ਜਾਂਦੇ ਹਨ? ਉਬਾਲਣਾ, ਭਿਉਣਾ, ਬਲਾਚਿੰਗ ਜਾਂ ਛਿੱਲਣਾ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ, ਐਂਜ਼ਾਈਮ ਕਿਸ ਵਿਧੀ ਨਾਲ? ਬਲਾਚਿੰਗ, ਬਲਾਚਿੰਗ ਵਿਧੀ ਨਾਲ ਐਂਜ਼ਾਈਮ ਬਾਕੀ ਕੀਤੇ ਜਾਂਦੇ ਨੇ। ਘੱਟ ਸੋਡੀਅਮ ਵਾਲੀ ਖੁਰਾਕ ਕਿਸ ਹਾਲਤ ਵਿੱਚ ਦਿੱਤੀ ਜਾਂਦੀ ਹੈ? ਦਸਤ, ਹਾਈ ਬਲੱਡ ਪ੍ਰੈਸ਼ਰ, ਬੁਖਾਰ ਜਾਂ ਕਣਕ ਤੋਂ ਅਲਰਜੀ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ high blood pressure, second option ਇਸ ਦਾ ਰਾਈਟ ਆਨਸਰ ਹੈ ਫਿਫਥ ਦਾ। ਅਤੇ ਨੈਕਸਟ ਹੈ ਸਿਕਸਥ ਕੁਐਸਚਨ, ਸੁਤੰਤਰ ਇਕਾਈਆਂ। ਸੋ ਪਹਿਲਾਂ ਆਪਾਂ ਸੈੱਟ ਕਰ ਲੈਂਦੇ। ਸੁਤੰਤਰ ਇਕਾਈਆਂ ਜੋ ਖਾਨਦਾਨੀ ਗੁਣ ਨਿਰਧਾਰਤ ਕਰਦੀਆਂ ਹਨ ਨੂੰ ਡੈਸ਼ ਕਹਿੰਦੇ ਹਨ। ਵਿਸ਼ਾਣੂ, ਪ੍ਰਜਨਨ ਕੋਸ਼, ਸੰਚੇਚਿਤ ਡਿੱਬ ਜਾਂ ਕੋਈ ਨਹੀਂ। ਸੋ ਇਸ ਦਾ ਰਾਈਟ ਆਨਸਰ ਹੈ ਪਹਿਲਾ, ਵਿਸ਼ਾਣੂ।
ਤੇ ਨੈਕਸਟ ਹੈ ਸੈਵਨਥ, ਡਿੰਬ ਅਤੇ ਸ਼ੁਕਰਾਣੂ ਦੋਹਾਂ ਵਿੱਚ ਹੀ ਡੈਸ਼ ਗੁਣਸੂਤਰ ਹੁੰਦੇ ਹਨ। ਤੇਈ, ਤਰਤਾਲੀ, ਛੱਬੀ ਜਾਂ ਛਿਆਲੀ। ਸੋ ਛਿਆਲੀ ਇਸ ਦਾ ਰਾਈਟ ਆਨਸਰ ਹੈ। ਤੇ ਨੈਕਸਟ ਏਟਥ, ਪ੍ਰਸਤੂ ਪ੍ਰਸੂਤ ਦੀ ਸਭ ਤੋਂ ਛੋਟੀ ਅਵਸਥਾ ਡੈਸ਼ ਹੈ। ਫੈਲਾਓ, ਆਫ ਆਫਰਨਾ, ਧਕੇਲਣ ਦਾ ਪੜਾਅ ਜਾਂ ਔਲ ਪਾਉਣ ਦੀ ਅਵਸਥਾ। ਸੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਹੈ ਓਲ ਪੋਲ ਓਲ ਪੈਣ ਦੀ ਅਵਸਥਾ। ਤੇ ਨੈਕਸਟ ਹੈ, ਮਾਂ ਦੇ ਪਹਿਲੇ ਦੁੱਧ ਨੂੰ ਡੈਸ਼ ਕਿਹਾ ਜਾਂਦਾ ਹੈ। ਵਹਾਅ, ਕੋਲੋਸਟਰਮ। ਸੋ ਇਸ ਦਾ ਫੋਰਥ ਆਨਸਰ ਹੈ ਜੋ ਰਾਈਟ ਹੈ, ਕੋਲੋਸਟਰਮ। ਤੇ ਡੀ ਪੀ ਟੀ ਦਾ ਟੀਕਾ ਕਿਸ ਦੇ ਵਿਰੁੱਧ ਲਗਾਇਆ ਜਾਂਦਾ ਹੈ? ਡਿਪਥੀਰੀਆ, ਕਾਲੀ ਖੰਘ, ਧਨੁਖਵਾ ਜਾਂ ਉਪਰੋਕਤ ਸਾਰੇ। ਸੋ ਇਸ ਦਾ ਉਪਰੋਕਤ ਸਾਰੇ ਆਊਗਾ। ਤੇ ਇਲੈਵਨਥ ਆ ਗਈ, ਖਾਲੀ ਥਾਵਾਂ ਸ਼ੁਰੂ ਹੋ ਚੁੱਕੀਆਂ ਨੇ। ਖੇਡਣ ਨਾਲ ਬੱਚਿਆਂ ਦੀਆਂ ਪੰਜ ਡੈਸ਼ ਦਾ ਵਿਕਾਸ ਹੁੰਦਾ ਹੈ। ਗਿਆਨ ਇੰਦਰੀਆਂ। ਸੋ ਇੱਥੇ ਇਸ ਦਾ ਆਪਾਂ ਲਿਖ ਦਿੰਦੇ ਹਾਂ ਗਿਆਨ ਇੰਦਰੀਆਂ। ਨੈਕਸਟ ਹੈ, ਗਰਭਕਾਲ ਤਿਮਾਹੀਆਂ ਵਿੱਚ ਵੰਡਿਆ ਜਾਂਦਾ ਹੈ। ਤਿੰਨ। ਅੱਗੇ ਕੁਐਸਚਨ ਨੰਬਰ ਥਰਟੀਨਥ, ਦਿਲ ਕੱਚਾ ਹੋਣ ਨੂੰ ਡੈਸ਼ ਵੀ ਕਹਿੰਦੇ ਹਨ। ਸੋ ਇਸ ਦਾ ਜਿਹੜਾ ਆਨਸਰ ਹੈ, ਇੱਕ ਤਾਂ ਇਸ ਦਾ ਬਦਹਜ਼ਮੀ ਤੇ ਦੂਜਾ ਆਊਗਾ ਐਸਿਡ। ਬਦਹਜ਼ਮੀ ਤੇ ਐਸਿਡ। ਤੇ ਫੋਰਟੀਨਥ ਆ ਗਿਆ, ਥਰਟੀਨ ਤੇ ਬਾਅਦ ਚੋਂ ਆਪਣਾ ਫੋਰਟੀਨਥ ਹੈ, ਖੂਨ ਦਾ ਸਹੀ ਦਬਾਅ ਡੈਸ਼ ਮਿਲੀਮੀਟਰ ਮਰਕਰੀ ਹੁੰਦਾ ਹੈ। ਸੋ ਇਸ ਦਾ ਜਿਹੜਾ ਆਊਗਾ ਅੱਸੀ ਤੋਂ ਇੱਕ ਸੌ ਵੀਹ। ਸੋ ਇਹ ਤੁਸੀਂ ਯਾਦ ਰੱਖਣਾ, ਖੂਨ ਦਾ ਸਹੀ ਦਬਾਅ ਅੱਸੀ ਤੋਂ ਇੱਕ ਸੌ ਵੀਹ ਮਿਲੀਮੀਟਰ ਮਰਕਰੀ ਹੁੰਦਾ। ਤੇ ਫਿਫਟੀਨ, ਦੁੱਧ ਵਿੱਚ ਆਮ ਤੌਰ 'ਤੇ ਡੈਸ਼ ਅਤੇ ਡੈਸ਼ ਦੀ ਮਿਲਾਵਟ ਕੀਤੀ ਜਾਂਦੀ ਹੈ। ਪਾਣੀ ਅਤੇ ਸਟਾਰਚ ਦੀ। ਸੋ ਜੇਕਰ ਤੁਸੀਂ ਪਹਿਲਾਂ ਵੀ ਕੁਐਸਚਨ ਪੇਪਰ ਦੇਖਿਆ ਆਪਣਾ, ਉਸ ਦੇ ਵਿੱਚ ਇਹਦਾ ਆਨਸਰ ਦਿੱਤਾ ਹੋਇਆ ਸੀਗਾ। ਸੋ ਆਪਾਂ ਉਸ ਦੇ ਵਿੱਚ ਪੂਰਾ ਆਨਸਰ ਕੁਐਸਚਨ ਪੇਪਰ ਸੋਲਵ ਕਰਵਾਇਆ। ਤੇ ਨੈਕਸਟ ਹੈ ਸਿਕਸਟੀਨਥ, ਗਰਮ ਤੇਲ ਵਿੱਚ ਭੋਜਨ ਪਕਾਉਣ ਦੇ ਢੰਗ ਨੂੰ ਡੈਸ਼ ਕਹਿੰਦੇ ਹਨ। ਤਲਣਾ। ਸੋ ਤੁਹਾਨੂੰ ਇਹ ਤਾਂ ਸਿੰਪਲ ਜਿਹਾ ਹਿਸਾਬ।
ਤੇ ਨੈਕਸਟ ਸੈਵਨਥ, ਪਕਾਉਣ ਵੇਲੇ ਵਿਟਾਮਿਨ ਸੀ ਬਹੁਤ ਛੇਤੀ ਨਸ਼ਟ ਹੋ ਜਾਂਦਾ ਹੈ। ਸੋ ਇਹ ਆਊਗਾ ਸਹੀ। ਤੇ ਨੈਕਸਟ ਆ ਗਿਆ ਪਕਾਉਣ ਵੇਲੇ ਦੇ ਬਾਅਦ ਚੋਂ ਅਠਾਰਵਾਂ, ਪੁਰਸ਼ਾਂ ਨੂੰ ਇਸਤਰੀਆਂ ਨਾਲੋਂ ਜ਼ਿਆਦਾ ਊਰਜਾ ਦੀ ਲੋੜ ਹੁੰਦੀ ਹੈ। ਸਹੀ ਜਾਂ ਗਲਤ? ਸਹੀ ਹੈ ਇਸ ਦਾ ਵੀ ਆਨਸਰ, ਕਿਉਂਕਿ ਪੁਰਸ਼ਾਂ ਨੂੰ ਇਸਤਰੀਆਂ ਤੋਂ ਜ਼ਿਆਦਾ ਊਰਜਾ ਦੀ ਲੋੜ ਹੁੰਦੀ ਹੈ। ਤੇ ਉੱਨੀਵਾਂ, ਸੂਰਜ ਦੀ ਰੋਸ਼ਨੀ ਵਿਟਾਮਿਨ ਡੀ ਦਾ ਉੱਤਮ ਸੋਮਾ ਹੈ। ਸਹੀ। ਤੇ ਵੀਹਵਾਂ ਹੈ, ਘਿਓ ਤੇ ਖੰਡ ਦਾ ਪ੍ਰਯੋਗ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਸਹੀ ਜਾਂ ਗਲਤ? ਸੋ ਸਹੀ ਇਸ ਦਾ ਵੀ। ਤੇ ਇੱਕੀਵਾਂ ਹੈ, ਐਮਨੀਓਟਿਕ ਥੈਲੀ ਵਿਚਲਾ ਤਰਲ ਅਣਜੰਮੇ ਬੱਚੇ ਦਾ ਪੋਸ਼ਣ ਕਰਦਾ ਹੈ। ਸੋ ਗਲਤ ਹੈ ਇਸ ਦਾ ਆਨਸਰ। ਸੋ ਇਹ ਆਊਗਾ ਰੇ, ਤੁਹਾਨੂੰ ਲਿਖ ਦਿੰਦੇ ਹਾਂ ਗਲਤ। ਤੇ ਨੈਕਸਟ ਹੈ ਟਵੰਟੀ ਟੂ, ਪ੍ਰਸੂਤ ਕਾਲ ਵਿੱਚ ਛਾਤੀਆਂ ਅਤੇ ਗੁਪਤ ਅੰਗਾਂ ਦੀ ਦੇਖਭਾਲ ਜ਼ਰੂਰੀ ਹੈ। ਸੋ ਇਹ ਸਹੀ ਹੈ। ਤੇ ਟਵੰਟੀ ਥ੍ਰੀ ਆ ਗਿਆ, ਨਵ ਜੰਮੇ ਬੱਚੇ ਲਈ ਵਿਚਾਰ ਵਟਾਂਦਰੇ ਦਾ ਸਾਧਨ ਸਿਰਫ ਰੋਣਾ ਹੀ ਹੈ। ਨਵ ਜੰਮੇ ਬੱਚੇ ਲਈ ਵਿਚਾਰ ਵਟਾਂਦਰੇ ਸਹੀ। ਤੇ ਲਟਕਣ ਵਾਲੇ ਖਿਡੌਣੇ ਅੱਖਾਂ ਦੀਆਂ ਮਾਸਪੇਸ਼ੀਆਂ ਅਤੇ ਅੱਖਾਂ ਉੱਪਰ ਕਾਬੂ ਪਾਉਣ ਦੀ ਯੋਗਤਾ ਦੇ ਵਿਕਾਸ ਵਿੱਚ ਸਹਾਈ ਹਨ। ਸਹੀ ਜਾਂ ਗਲਤ? ਸਹੀ। ਸੋ ਇਹ ਆਪਣੇ ਸਹੀ ਗਲਤ ਸੀਗੇ। ਸੋ ਆਪਾਂ ਇਹ ਕੰਪਲੀਟ ਹੋ ਚੁੱਕੇ ਨੇ। ਤੇ ਨੈਕਸਟ ਹੈ, ਨਵ ਜੰਮੇ ਭਾਰਤੀ ਬੱਚਿਆਂ ਦਾ ਔਸਤ ਭਾਰ ਕਿੰਨਾ ਹੁੰਦਾ ਹੈ? ਸੋ ਭਾਰਤੀ ਬੱਚਿਆਂ ਦਾ ਔਸਤ ਭਾਰ ਪੁੱਛਿਆ ਗਾ। ਸੋ ਹੁੰਦਾ ਗਾ ਦੋ ਪੁਆਇੰਟ ਅੱਠ ਕਿਲੋਗ੍ਰਾਮ। ਸੋ ਇਹ ਯਾਦ ਰੱਖਣਾ। ਸੇ ਦੋ ਜਣੇਪਿਆਂ ਵਿਚਕਾਰ ਕਿੰਨਾ ਅੰਤਰ ਰੱਖਣਾ ਚਾਹੀਦਾ ਹੈ? ਸੋ ਆਨਸਰ ਹੈ ਇਸਦਾ ਦੋ, ਦੋ ਤੋਂ ਤਿੰਨ ਸਾਲ। ਦੋ ਜਣੇਪਿਆਂ ਵਿਚਕਾਰ ਕਿੰਨਾ ਅੰਤਰ ਰੱਖਣਾ? ਦੋ ਤੋਂ ਤਿੰਨ ਸਾਲ। ਐਕਸ ਐਕਸ ਗੁਣਸੂਤਰ ਦੇ ਮੇਲ ਜੋੜ ਨਾਲ ਮੁੰਡਾ ਹੋਵੇਗਾ ਜਾਂ ਕੁੜੀ? ਕੁੜੀ। ਸੋ ਇਹ ਸਿੰਪਲ ਹੈ ਇਸ ਦਾ ਆਨਸਰ ਤਾਂ, ਐਕਸ ਵਾਈ ਨਾਲ ਮੁੰਡਾ ਹੁੰਦਾ ਤੇ ਐਕਸ ਐਕਸ ਨਾਲ ਕੁੜੀ। ਖੂਨ ਦੇ ਜੰਮਣ ਲਈ ਕਿਹੜਾ ਵਿਟਾਮਿਨ ਜ਼ਰੂਰੀ ਹੈ? ਸੋ ਖੂਨ ਦੇ ਜੰਮਣ ਦੇ ਲਈ ਵਿਟਾਮਿਨ ਵਿਟਾਮਿਨ ਕੇ ਜ਼ਰੂਰੀ ਹੈ। ਸੋ ਇਹ ਯਾਦ ਰੱਖਣਾ, ਖੂਨ ਦੇ ਜੰਮਣ ਲਈ ਵਿਟਾਮਿਨ ਕੇ ਦੀ ਜ਼ਰੂਰਤ ਹੈ। ਦੁੱਧ, ਫਲੀਆਂ, ਪਨੀਰ ਅਤੇ ਮੁਰਗੇ ਵਰਗੇ ਭੋਜਨ ਸਾਨੂੰ ਕਿਹੜਾ ਪੌਸ਼ਟਿਕ ਤੱਤ ਪ੍ਰਦਾਨ ਕਰਦੇ ਹਨ? ਕਾ ਕਾਰਬੋਹਾਈਡਰੇਟਸ ਹੋ ਗਿਆ, ਪ੍ਰੋਟੀਨ ਹੋ ਗਿਆ। ਸੋ ਪ੍ਰੋਟੀਨ ਆਪਾਂ ਨੂੰ ਜ਼ਿਆਦਾਤਰ ਪ੍ਰੋਟੀਨ ਪ੍ਰਾਪਤ ਕਰਦੇ ਹਾਂ ਆਪਾਂ ਇਹਨਾਂ ਚੀਜ਼ਾਂ ਤੋਂ। ਭੋਜਨ ਨੂੰ ਓਵਨ ਵਿੱਚ ਪਕਾਉਣ ਦੀ ਵਿਧੀ ਨੂੰ ਕੀ ਕਹਿੰਦੇ ਹਨ? ਸੋ ਇਹ ਆ ਜਾਊਗਾ ਬੇਕਿੰਗ।
ਸੋ ਇਹ ਥਰਟੀਨ ਪ੍ਰਸ਼ਨ ਬਹੁਤ ਹੀ ਜ਼ਿਆਦਾ ਸਿੰਪਲ ਸੀਗੇ, ਸੋ ਇਹ ਤੁਸੀਂ ਜ਼ਰੂਰ ਕਰਨੇ ਨੇ। ਅਤੇ ਨੈਕਸਟ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦਾ ਉੱਤਰ ਪੰਜਾਹ ਤੋਂ ਸੱਠ ਸ਼ਬਦਾਂ ਵਿੱਚ ਦਿਓ। ਅੱਠ ਤੀਏ ਚੌਵੀ। ਜਿਵੇਂ ਭੋਜਨ ਦੇ ਸਮਾਜਿਕ ਸੱਭਿਆਚਾਰਕ ਕੰਮਾਂ ਬਾਰੇ ਦੱਸੋ। ਪ੍ਰੋਟੀਨ ਅਤੇ ਕੈਲਸ਼ੀਅਮ ਦੇ ਸਰੋਤ ਦੱਸੋ। ਸੋ ਪ੍ਰੋਟੀਨ ਦੇ ਸਰੋਤ ਉੱਤੇ ਲਿਖਿਆ ਹੀ ਪਿਆ ਸੀ। ਕੈਲਸ਼ੀਅਮ ਦੇ ਸਰੋਤ ਹਰੀਆਂ ਸਬਜ਼ੀਆਂ ਹੁੰਦੀਆਂ ਨੇ ਜਿਹੜੇ। ਸੋ ਪ੍ਰੋਟੀਨ ਦੇ ਸਰੋਤ ਜਿਵੇਂ ਦੁੱਧ, ਆਂਡਾ, ਮੱਛੀ, ਦਾਲ। ਸੋ ਪ੍ਰੋਟੀਨ ਆਪਾਂ ਨੂੰ ਦੋ ਪ੍ਰਕ ਦੋ ਚੀਜ਼ਾਂ ਤੋਂ ਮਿਲਦਾ। ਸੋ ਤੁਹਾਨੂੰ ਪਤਾ ਹੀ ਹੋਊਗਾ, ਇੱਕ ਤਾਂ ਹਰੀ ਪਸ਼ੂ, ਇੱਕ ਤਾਂ ਫਲ ਸਬਜ਼ੀਆਂ ਤੋਂ ਮਿਲਦਾ ਹੁੰਦਾ, ਦੂਜਾ ਹੁਣ ਤੁਹਾਨੂੰ ਪਤਾ ਅੱਗੇ ਪਸ਼ੂ ਜਾਤੀਆਂ ਤੋਂ, ਜਿਵੇਂ ਆਂਡਾ, ਮੀਟ, ਮੱਛੀ, ਦਾਲਾਂ, ਦੁੱਧ, ਬੀਜ ਜਾਂ ਮੂੰਗ ਮੂੰਗਫਲੀ। ਸੋ ਕੈਲਸ਼ੀਅਮ ਦੇ ਸਰੋਤ ਦੱਸੋ। ਹੁਣ ਕੈਲਸ਼ੀਅਮ ਦੇ ਸਰੋਤ ਦੱਸਣੇ ਨੇ। ਪਨੀਰ ਹੋ ਗਿਆ ਕੈਲਸ਼ੀਅਮ ਦਾ ਸਰੋਤ, ਦੁੱਧ, ਦਹੀਂ ਅਤੇ ਬਦਾਮ। ਸੋ ਦੁੱਧ ਤਾਂ ਹਮੇ ਹਰੇਕ 'ਚ ਹੀ ਲਿਖ ਦਿਓ, ਭਾਵੇਂ ਵਿਟਾਮਿਨ ਹੋਣ, ਭਾਵੇਂ ਪ੍ਰੋਟੀਨ ਜਾਂ ਕੈਲਸ਼ੀਅਮ। ਸਕੂਲੀ ਟਿਫਨ ਦਾ ਤਿਆਰ ਕਰਦੇ ਵਕਤ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸੋ ਮੇਨ ਗੱਲਾਂ ਤਾਂ ਇਹੀ ਆ ਕਿ ਉਹਦੇ 'ਚ ਪੌਸ਼ਟਿਕ ਤੱਤ ਹੋਣੇ ਚਾਹੀਦੇ ਨੇਗੇ। ਭੋਜਨ ਪਕਾਉਣ ਦੇ ਚਾਰ ਲਾਭ ਦੱਸੋ। ਅਤੇ ਫੋਰਥ ਹੈ, ਸਾਨੂੰ ਛਿੱਕ ਮਾਰਦੇ ਸਮੇਂ ਨੱਕ ਅਤੇ ਮੂੰਹ ਕਿਉਂ ਢੱਕਣਾ ਚਾਹੀਦਾ ਹੈ ਜਾਂ ਓ ਆਰ ਟੀ ਦਾ ਵਰਣਨ ਕਰੋ। ਅਤੇ ਫਿਫਥ, ਗਰਭਕਾਲ ਦੇ ਸ਼ੁਰੂ ਹੋਣ ਦੇ ਚਿੰਨ੍ਹਾਂ ਦੀ ਸੂਚੀ ਬਣਾਓ। ਅਣਜੰਮੇ ਪੋਸ਼ਣ ਕਿਵੇਂ ਪ੍ਰਾਪਤ ਕਰਦੇ ਹਨ ਜਾਂ ਪ੍ਰਸੂਤ ਕਾਲ ਵਿੱਚ ਵਿਅਕਤੀਗਤ ਸਫਾਈ ਦੇ ਮਹੱਤਵ ਦਾ ਵਰਣਨ ਕਰੋ। ਅਪਰਿਪੱਕ ਬੱਚਿਆਂ ਦੇ ਜਨਮ ਦੇ ਕੀ ਲੱਛਣ ਹਨ? ਸੱਤਵਾਂ ਗਾ। ਸੋ ਪ੍ਰਸ਼ਨ ਤੀਜਾ, ਵੱਡੇ ਪ੍ਰਸ਼ਨ ਉੱਤਰਾਂ ਵਾਲੇ ਪ੍ਰਸ਼ਨ। ਸੋ ਇਹ ਤੁਸੀਂ ਪ੍ਰਸ਼ਨ ਵੀ ਦੇਖ ਸਕਦੇ ਹੋ। ਸੋ ਇਸ ਵਿੱਚ ਆਪਾਂ ਕੇਵਲ ਛੋਟੇ ਹੋਣੇ ਤੀਹ ਤੀਹ ਨੰਬਰਾਂ ਵਾਲੇ ਸੀ, ਉਹ ਆਪਾਂ ਹੱਲ ਕਰਵਾ ਦਿੱਤੇ ਨੇ। ਸੋ ਇਹ ਆਪਾਂ ਨੈਕਸਟ ਵੀਡੀਓ 'ਚ ਇਸ ਦਾ ਹੱਲ ਕਰਵਾਵਾਂਗੇ।